ਮੈਂ ਸਵੇਰੇ ਸਵੇਰੇ ਦਸ ਕੁ ਵਜੇ ਦਾ, ਸਾਢੇ ਨੌ ਦਸ ਵਜੇ ਦਾ ਟਾਈਮ ਸੀ, ਲਾਈਨ ਕ੍ਰੋਸ ਕਰ ਰਿਹਾ ਸੀ। ਮੈਨੂੰ ਨਹੀਂ ਪਤਾ ਸੀ ਕਿ ਉੱਧਰ ਟ੍ਰੇਨ ਆ ਰਹੀ ਹੈ। ਟ੍ਰੇਨ ਨੇ ਮੈਨੂੰ ਚੱਕ ਕੇ ਮਾਰਿਆ, ਘੱਟੋ ਘੱਟ ਨਹੀਂ ਮੈਂ ਕਾਫੀ ਉਛਲ ਕੇ ਬਾਹਰ ਡਿੱਗ ਗਿਆ। ਟੰਗਾਂ ਮੇਰੀਆਂ ਲੱਤਾਂ ਉਹ ਲਾਈਨ ਦੇ ਉੱਤੇ ਹੀ ਰਹਿ ਗਈਆਂ। ਮੇਰੀਆਂ ਦੋਨੇ ਲੱਤਾਂ ਕੱਟੀਆਂ ਗਈਆਂ ਅਤੇ ਮੇਰੀ ਰੀੜ੍ਹ ਦੀ ਹੱਡੀ ਵੀ ਬਰੇਕ ਹੋ ਗਈ ਸੀ, ਜਿਹੜਾ ਮੈਂ ਇੱਕ ਸਾਲ ਸਿੱਧਾ ਪੈਣ ਨਾਲ, ਕਿਉਂਕਿ ਬਚਪਨ ਸੀਗਾ, ਮੇਰੀ ਰੀੜ੍ਹ ਦੀ ਹੱਡੀ ਠੀਕ ਹੋ ਗਈ। ਡਿਪਲੋਮਾ ਕਰਨ ਤੋਂ ਬਾਅਦ ਮੈਂ ਟੀ ਵੀ ਰਿਪੇਅਰ ਦਾ ਕੰਮ ਕੀਤਾ ਔਰ ਮੈਂ ਘੱਟੋ ਘੱਟ ਨਹੀਂ ਸਤਾਈ ਸਾਲ ਟੀ ਵੀ ਰਿਪੇਅਰ ਦਾ ਕੰਮ ਕੀਤਾ। ਉਸ ਮਾਲਕ ਦੀ ਦਇਆ ਨਾਲ ਸਭ ਕੁਝ ਚਲਾ ਲੈਂਦਾ ਔਰ ਮੈਂ ਆਪਣੇ ਪਰਿਵਾਰ ਦਾ ਗੁਜ਼ਾਰਾ ਜਿੰਨਾ ਕੁ ਮੈਨੂੰ ਚਾਹੀਦਾ ਉਨਾ ਕੁ ਮੈਂ ਕਰ ਲੈਂਦਾ ਜੀ। ਹੌਸਲਾ ਤਾਂ ਦੇਖੋ ਜੀ ਆਪ ਹੀ ਕਰਨਾ ਪੈਂਦਾ, will power ਤਾਂ ਬੰਦੇ ਨੂੰ ਆਪਣੀ ਹੀ ਹੁੰਦੀ ਹੈ ਜੀ। ਠੀਕ ਹੈ ਜੀ, ਘਰਦਿਆਂ ਦਾ ਸਾਥ ਜ਼ਰੂਰ ਹੁੰਦਾ, ਘਰਦੇ ਕਹਿੰਦੇ ਆ ਵੀ ਅਸੀਂ ਤੇਰੇ ਪਿੱਛੇ ਖੜ੍ਹੇ ਹਾਂ, ਤੂੰ ਟੈਨਸ਼ਨ ਨਾ ਲੈ, ਪਰ ਜਿਹੜੀ ਆਪਣੀ will power ਹੈ ਤੁਸੀਂ ਉਹਦੇ ਨਾਲ ਹੀ ਤੁਰ ਸਕਦੇ ਹੋ। ਜੇ ਤੁਸੀਂ ਆਪ ਹੀ ਕਹਿ ਦਿਓ ਕਿ ਲਓ ਜੀ ਮੇਰੀਆਂ ਲੱਤਾਂ ਕੱਟੀਆਂ ਗਈਆਂ, ਹੁਣ ਮੈਂ ਕੀ ਕਰ ਪਾਊਂਗਾ, ਤਾਂ ਤੁਸੀਂ ਕੁਛ ਨਹੀਂ ਕਰ ਪਾਓਗੇ।
ਆਪਣਾ ਤੇ ਆਪਣੇ ਘਰ ਦਾ ਖਰਚਾ ਚਲਾਉਣ ਲਈ ਇਨਸਾਨ ਨੂੰ ਕੋਈ ਨਾ ਕੋਈ ਤਾਂ ਕੰਮ ਕਰਨਾ ਹੀ ਪੈਂਦਾ ਹੈ। ਬੰਦਾ ਕੰਮ ਕਰਦਾ ਹੈ ਜਾਂ ਸ਼ੌਂਕ ਨਾਲ ਜਾਂ ਮਜਬੂਰੀ ਨਾਲ ਜਾਂ ਡਰ ਨਾਲ। ਪਰ ਇੱਥੇ ਕਈ ਇਨਸਾਨ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਦੇ ਅੰਗ ਪੈਰ ਪੂਰੇ ਹੋਣ ਦੇ ਬਾਵਜੂਦ ਵੀ ਉਹ ਕੰਮ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਹੱਡ ਹਰਾਮੀ ਪੈ ਜਾਂਦੀ ਹੈ। ਅੱਜ ਤੁਹਾਨੂੰ ਇੱਕ ਇਹੋ ਜਿਹੇ ਪਰਸਨ ਨਾਲ ਮਿਲਵਾਉਣ ਜਾ ਰਿਹਾ ਜਿਨ੍ਹਾਂ ਦੀ ਬਚਪਨ ਦੇ ਵਿੱਚ ਇੱਕ ਰੇਲ ਹਾਦਸੇ ਦੇ ਵਿੱਚ ਦੋਨੇ ਲੱਤਾਂ ਕੱਟੀਆਂ ਗਈਆਂ ਸੀਗੀਆਂ। ਉਹਨਾਂ ਦੀਆਂ ਦੋਨੇ ਲੱਤਾਂ ਕੱਟੀਆਂ ਗਈਆਂ ਹੋਣ ਦੇ ਬਾਵਜੂਦ ਵੀ ਅੱਜ ਉਹ ਆਪਣਾ ਘਰ ਦਾ ਖਰਚਾ ਬਹੁਤ ਹੀ ਵਧੀਆ ਤਰੀਕੇ ਨਾਲ ਚਲਾ ਰਹੇ ਨੇ ਔਰ ਅੱਛੀ ਕਮਾਈ ਵੀ ਕਰ ਰਹੇ ਨੇ। ਗੱਲ ਕਰਦੇ ਆ ਵਿਨੋਦ ਕੁਮਾਰ ਜੀ ਨਾਲ। ਸਤਿ ਸ਼੍ਰੀ ਅਕਾਲ ਵਿਨੋਦ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਵਿਨੋਦ ਜੀ, ਅ, ਜਿਸ ਤਰ੍ਹਾਂ ਕਿ ਅ, ਤੁਹਾਡੇ ਬਾਰੇ ਪਤਾ ਲੱਗਾ ਕਿ ਤੁਹਾਡੀਆਂ ਕਿਸੇ ਐਕਸੀਡੈਂਟ ਵਿੱਚ ਦੋਨੇ ਲੱਤਾਂ ਕੱਟੀਆਂ ਗਈਆਂ ਸੀਗੀਆਂ, ਇਹ ਕੀ ਇਹ ਘਟਨਾ ਕਿਸ ਤਰ੍ਹਾਂ ਵਾਪਰੀ ਸੀਗੀ ਤੇ ਉਹ ਕੀ ਕਾਰਨ ਸੀਗਾ, ਕਿਸ ਜਗ੍ਹਾ ਤੇ ਇਹ ਤੁਹਾਡੇ ਨਾਲ ਇਹ ਇਸ ਤਰ੍ਹਾਂ ਦਾ ਐਕਸੀਡੈਂਟ ਹੋਇਆ ਸੀ?
ਸਰ, ਅਸੀਂ ਧੂਰੀ ਲਾਈਨ 'ਤੇ ਰਹਿੰਦੇ ਸੀਗੇ, ਬਿਲਕੁਲ ਸਾਡੇ ਘਰ ਦੇ ਕੋਲ ਪਟੜੀ ਜਾਂਦੀ ਹੈ ਟ੍ਰੇਨ ਦੀ। ਅਸੀਂ ਘੱਟੋ ਘੱਟ ਨਹੀਂ ਦਸ ਜਾਂ ਵੀਹ ਵਾਰੀ ਉੱਥੋਂ ਡੇਲੀ ਲੰਘਦੇ ਸੀਗੇ। ਮਾਘੀ ਦਾ ਦਿਨ ਸੀਗਾ, ਮੈਂ ਸਵੇਰੇ ਸਵੇਰੇ ਦਸ ਕੁ ਵਜੇ ਦਾ, ਸਾਢੇ ਨੌ ਦਸ ਵਜੇ ਦਾ ਟਾਈਮ ਸੀ, ਲਾਈਨ ਕ੍ਰੋਸ ਕਰ ਰਿਹਾ ਸੀ। ਮੈਨੂੰ ਨਹੀਂ ਪਤਾ ਸੀ ਕਿ ਉੱਧਰ ਟ੍ਰੇਨ ਆ ਰਹੀ ਹੈ। ਟ੍ਰੇਨ ਨੇ ਮੈਨੂੰ ਚੱਕ ਕੇ ਮਾਰਿਆ, ਘੱਟੋ ਘੱਟ ਨਹੀਂ ਮੈਂ ਕਾਫੀ ਉਛਲ ਕੇ ਬਾਹਰ ਡਿੱਗ ਗਿਆ। ਟੰਗਾਂ ਮੇਰੀਆਂ ਲੱਤਾਂ ਉਹ ਲਾਈਨ ਦੇ ਉੱਤੇ ਹੀ ਰਹਿ ਗਈਆਂ, ਮੇਰੀਆਂ ਦੋਨੇ ਲੱਤਾਂ ਕੱਟੀਆਂ ਗਈਆਂ ਅਤੇ ਮੇਰੀ ਰੀੜ੍ਹ ਦੀ ਹੱਡੀ ਵੀ ਬਰੇਕ ਹੋ ਗਈ ਸੀ, ਜਿਹੜਾ ਮੈਂ ਇੱਕ ਸਾਲ ਸਿੱਧਾ ਪੈਣ ਨਾਲ, ਕਿਉਂਕਿ ਬਚਪਨ ਸੀਗਾ, ਮੇਰੀ ਰੀੜ੍ਹ ਦੀ ਹੱਡੀ ਠੀਕ ਹੋ ਗਈ।
ਜਦੋਂ ਤੁਹਾਡੀਆਂ ਲੱਤਾਂ ਕੱਟੀਆਂ ਗਈਆਂ ਸੀਗੀਆਂ, ਫਿਰ ਤੁਹਾਨੂੰ ਕਿੰਨਾ ਚਿਰ ਬੈੱਡ 'ਤੇ ਪੈਣਾ ਪਿਆ ਸੀਗਾ ਔਰ ਤੁਸੀਂ ਇਹਦੀ ਜਗ੍ਹਾ 'ਤੇ ਆਪਣੀ ਨੋਰਮਲ ਜ਼ਿੰਦਗੀ ਦੇ ਬਾਕੀ ਕੰਮ ਕਰਨ ਦੇ ਲਈ ਤੁਹਾਡੀ ਜਿਹੜੀ ਆਰਟੀਫਿਸ਼ਅਲ ਜਿਹੜੀਆਂ ਲੱਤਾਂ ਸੀਗੀਆਂ, ਉਹ ਫਿਰ ਤੁਸੀਂ ਕਿੱਥੋਂ ਅਤੇ ਕਿੱਦਾਂ ਲਗਵਾਈਆਂ?
ਸਰ, ਜਦੋਂ ਮੇਰੀਆਂ ਲੱਤਾਂ ਕੱਟੀਆਂ ਗਈਆਂ, ਉਸ ਤੋਂ ਬਾਅਦ ਮੈਂ ਅਪ ਮਤਲਬ ਕਿ ਸਕੂਲ ਤਾਂ ਜਾ ਨਹੀਂ ਪਾਉਂਦਾ ਸੀ, ਪਰ ਮੇਰੇ ਜਿਹੜੇ ਪ੍ਰਿੰਸੀਪਲ ਸੀਗੇ ਬਹੁਤ ਅੱਛੇ ਸੀ। ਉਹਨਾਂ ਨੇ ਮੇਰੇ ਘਰੇ ਆ ਕੇ ਪੇਪਰ ਲਏ, ਮੈਨੂੰ ਪੜ੍ਹਾਇਆ। ਉਸ ਵੇਲੇ ਮੈਂ ਤੀਸਰੀ ਜਾਂ ਚੌਥੀ 'ਚ ਹੋਵਾਂਗਾ। ਉਸ ਤੋਂ ਬਾਅਦ ਮੈਂ ਆਪਣੀ ਪੜ੍ਹਾਈ ਕੀਤੀ, ਮੈਂ ਮੈਟ੍ਰਿਕ ਤੱਕ ਪੜ੍ਹਿਆ। ਉਸ ਤੋਂ ਬਾਅਦ ਮੈਂ ਇੱਕ ਟੀ ਵੀ ਰਿਪੇਅਰ ਦਾ ਡਿਪਲੋਮਾ ਕੀਤਾ। ਡਿਪਲੋਮਾ ਕਰਨ ਤੋਂ ਬਾਅਦ ਮੈਂ ਟੀ ਵੀ ਰਿਪੇਅਰ ਦਾ ਕੰਮ ਕੀਤਾ ਔਰ ਮੈਂ ਘੱਟੋ ਘੱਟ ਨਹੀਂ ਸਤਾਈ ਸਾਲ ਟੀ ਵੀ ਰਿਪੇਅਰ ਦਾ ਕੰਮ ਕੀਤਾ। ਉਹਦੇ ਵਿੱਚ ਹੀ ਮੇਰੀ ਮੈਰਿਜ ਹੋਈ। ਮੇਰੇ ਬੱਚੇ ਹੈ ਦੋ, ਇੱਕ ਬੇਟੀ ਹੈ, ਇੱਕ ਬੇਟਾ, ਦੋਨੇ ਹੁਣ ਮੈਰਿਡ ਹੈ। ਉਹ ਜਿੰਨੀਆਂ ਮੈਨੂੰ ਮੁਸ਼ਕਲਾਂ ਆਣ ਆਈਆਂ, ਪਹਿਲਾਂ ਤਾਂ ਆਰਟੀਫਿਸ਼ਅਲ ਲੱਤਾਂ ਲਗਵਾਈਆਂ, ਉਹ ਮੈਂ ਸਾਲ ਕੁ ਬਾਅਦ ਲਗਵਾਈਆਂ ਜਾਂ ਡੇਢ ਸਾਲ ਬਾਅਦ ਕਹਿ ਲਓ। ਉਸ ਤੋਂ ਬਾਅਦ ਮੈਂ ਸਾਈਕਲ ਚਲਾਉਣਾ ਸਿੱਖਿਆ। ਉਸ ਤੋਂ ਬਾਅਦ ਮੈਂ ਮੈਂ ਐਕਟਿਵਾ ਚਲਾਉਣਾ ਸਿੱਖਿਆ, ਸਕੂਟਰ, ਉਸ ਵੇਲੇ ਸਕੂਟਰ ਹੁੰਦੇ ਸੀਗੇ ਜੀ। ਉਸ ਤੋਂ ਬਾਅਦ ਮੈਂ ਕਾਰ ਚਲਾਉਣੀ ਸਿੱਖੀ। ਮੈਂ ਉਸ ਮਾਲਕ ਦੀ ਦਇਆ ਨਾਲ ਸਭ ਕੁਝ ਚਲਾ ਲੈਂਦਾ ਔਰ ਮੈਂ ਆਪਣੇ ਪਰਿਵਾਰ ਦਾ ਗੁਜ਼ਾਰਾ ਜਿੰਨਾ ਕੁ ਮੈਨੂੰ ਚਾਹੀਦਾ ਉਨਾ ਕੁ ਮੈਂ ਕਰ ਲੈਂਦਾ ਜੀ।
ਲੱਤਾਂ ਕੱਟ ਜਾਣ ਤੋਂ ਬਾਅਦ ਦੇ ਵਿੱਚ ਤੁਸੀਂ ਆਪਣਾ ਜਿਹੜਾ ਸੀਗਾ ਇੱਕ ਬੈਲੈਂਸ ਜਾਂ ਇੱਕ ਤੁਹਾਡਾ ਇੱਕ ਹੌਸਲਾ ਸੀਗਾ, ਉਹ ਕਿਸ ਤਰ੍ਹਾਂ ਤੁਸੀਂ ਬਰਕਰਾਰ ਰੱਖਿਆ ਸੀਗਾ, ਜਾਂ ਤੁਹਾਡੇ ਘਰ ਦੇ ਵੀ ਤੁਹਾਡੇ ਉਸ ਤੁਹਾਨੂੰ ਉਹਨਾਂ ਹਾਲਾਤਾਂ 'ਚ ਦੇਖ ਕੇ ਕਿਸ ਤਰ੍ਹਾਂ ਮਹਿਸੂਸ ਕਰਦੇ ਸੀਗੇ?
ਸਰ, ਹੌਸਲਾ ਤਾਂ ਦੇਖੋ ਜੀ ਆਪ ਹੀ ਕਰਨਾ ਪੈਂਦਾ, will power ਤਾਂ ਬੰਦੇ ਨੂੰ ਆਪਣੀ ਹੀ ਹੁੰਦੀ ਹੈ ਜੀ। ਠੀਕ ਹੈ ਜੀ, ਘਰਦਿਆਂ ਦਾ ਸਾਥ ਜ਼ਰੂਰ ਹੁੰਦਾ, ਘਰ ਦੇ ਕਹਿੰਦੇ ਆ ਵੀ ਅਸੀਂ ਤੇਰੇ ਪਿੱਛੇ ਖੜ੍ਹੇ ਹਾਂ, ਤੂੰ ਟੈਨਸ਼ਨ ਨਾ ਲੈ, ਪਰ ਜਿਹੜੀ ਆਪਣੀ will power ਹੈ ਤੁਸੀਂ ਉਹਦੇ ਨਾਲ ਹੀ ਤੁਰ ਸਕਦੇ ਹੋ। ਜੇ ਤੁਸੀਂ ਆਪ ਹੀ ਕਹਿ ਦੋ ਕਿ ਲਓ ਜੀ ਮੇਰੀਆਂ ਲੱਤਾਂ ਕੱਟੀਆਂ ਗਈਆਂ, ਹੁਣ ਮੈਂ ਕੀ ਕਰ ਪਾਊਂਗਾ, ਤਾਂ ਤੁਸੀਂ ਕੁਛ ਨਹੀਂ ਕਰ ਪਾਓਗੇ।
ਜੀ ਜੀ ਜੀ। ਤੁਸੀਂ ਜਿਸ ਤਰ੍ਹਾਂ ਦੱਸਿਆ ਕਿ ਤੁਸੀਂ ਤੁਹਾਡੇ ਬੱਚੇ ਵੀ ਨੇ, ਜਦੋਂ ਤੁਹਾਡੀਆਂ ਲੱਤਾਂ ਕੱਟੀਆਂ ਗਈਆਂ, ਆਰਟੀਫਿਸ਼ਅਲ ਲੱਤਾਂ ਤੁਸੀਂ ਲਵਾ ਲਈਆਂ ਸੀਗੀਆਂ, ਕੀ ਤੁਹਾਡੇ ਰਿਸ਼ਤੇ ਦੇ ਟਾਈਮ 'ਤੇ ਤੁਹਾਡੇ ਸਹੁਰੇ ਵਾਲਿਆਂ ਨੂੰ ਪਤਾ ਸੀਗਾ ਕਿ ਤੁਸੀਂ ਤੁਸੀਂ ਤੁਹਾਡੀ ਦੋਨੇ ਜਿਹੜੀਆਂ ਲੱਤਾਂ ਨੇ ਆਰਟੀਫਿਸ਼ਅਲ ਨੇ?
ਸਰ, ਮੇਰੇ ਪਹਿਲਾਂ ਸਹੁਰਿਆਂ ਨੂੰ ਨਹੀਂ ਪਤਾ ਸੀ, ਪਰ ਜਦੋਂ ਮੇਰੀ ਮੈਡਮ ਮੇਰੇ ਨਾਲ ਦੇਖਣ ਆਏ ਮੈਨੂੰ, ਅਤੇ ਉਹਨਾਂ ਨੂੰ ਮੈਂ ਜਦੋਂ ਮੇਰੇ ਨਾਲ ਗੱਲਬਾਤ ਕਰਦੇ ਤਾਂ ਉਹਨਾਂ ਨੂੰ ਦੱਸਿਆ ਕਿ ਮੇਰੀ ਲੱਤਾਂ 'ਚ ਪ੍ਰੋਬਲਮ ਹੈ, ਅਤੇ ਉਹ ਕਹਿੰਦੇ ਫਿਰ ਕੀ ਹੋ ਗਿਆ, ਜੇ ਵਿਆਹ ਤੋਂ ਬਾਅਦ ਹੋ ਜਾਣ ਫਿਰ। ਉਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ। ਜੋ ਵੀ ਮੈਂ ਅੱਜ ਹੈ ਤਾਂ ਮੈਂ ਆਪਣੀ ਮੈਡਮ ਦੀ ਵਜ੍ਹਾ ਨਾਲ ਹੀ ਹਾਂ।
ਬਿਲਕੁਲ ਸਹੀ ਗੱਲ ਹੈ ਜੀ। ਬੰਦੇ ਦਾ ਅਗਰ ਜੀਵਨ ਸਾਥੀ ਬੰਦੇ ਦੇ ਹਰ ਸੁੱਖ ਦੁੱਖ ਵਿੱਚ ਖੜ੍ਹਾ ਤੇ ਬੰਦੇ ਦੀਆਂ ਸਾਰੀਆਂ ਮੁਸ਼ਕਲਾਂ, ਪ੍ਰੋਬਲਮਾਂ ਬੜੀਆਂ ਇੱਕ ਬੜੇ ਹੱਸ ਕੇ ਬੜੀਆਂ ਵਧੀਆ ਤਰੀਕੇ ਨਾਲ ਹੱਲ ਹੋ ਜਾਂਦੀਆਂ, ਬੰਦਾ ਹੱਸੀ ਖੁਸ਼ੀ ਜ਼ਿੰਦਗੀ ਬਿਤਾਉਂਦਾ ਹੈਗਾ। ਹੁਣ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਤੁਸੀਂ ਕੰਮ ਕਰਦੇ ਹੋ, ਕੰਮ ਕਰਨ ਦੇ ਦੌਰਾਨ ਤੁਹਾਨੂੰ ਆਉਣਾ ਜਾਣਾ ਪੈਂਦਾ, ਤੁਸੀਂ ਐਕਟਿਵਾ ਵੀ ਚਲਾ ਲੈਂਦੇ ਹੋ, ਤੁਸੀਂ ਆਪਣੀ ਗੱਡੀ ਵੀ ਚਲਾ ਲੈਂਦੇ ਹੋ। ਇਹ ਫਿਰ ਜਿਹੜੀ ਐਕਟਿਵਾ ਜਾਂ ਬਾਈਕ ਤੁਸੀਂ ਕਿਸ ਤਰ੍ਹਾਂ ਕਿਹਦੇ ਕਿਸ ਤਰ੍ਹਾਂ ਸਿੱਖੀ, ਕਿਹਦੇ ਕੋਲੋਂ ਸਿੱਖੀ?
ਸਰ, ਸਿੱਖੀ ਮੈਂ ਆਪਣੇ ਆਪ ਹੀ ਆ ਜੀ। ਮੇਰੇ ਕੋਲ ਮੰਨ ਲਓ ਜਦੋਂ ਮੈਂ ਕਿਸ ਮੇਰੇ ਕੋਲ ਕੋਈ ਆਉਂਦਾ ਸੀ ਘਰੇ ਜਾਂ ਸਾਡੇ ਕੋਈ ਦੋਸਤ ਵੀ ਆਉਂਦਾ ਸੀ ਅਤੇ ਮੈਂ ਉਹਦਾ ਸਕੂਟਰ ਲੈ ਕੇ ਚਲਾਉਣਾ ਸ਼ੁਰੂ ਕਰ ਦਿੰਦਾ ਸੀਗਾ। ਠੀਕ ਹੈ ਜੀ, ਹੌਲੀ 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 ਕਰਕੇ ਮੈਨੂੰ ਆ ਗਿਆ ਜੀ।
ਜੀ ਜੀ।
ਮਤਲਬ ਕਿ ਮੈਨੂੰ ਕਿਸੇ ਨੇ ਸਿਖਾਇਆ ਨਹੀਂ ਹੈ, ਮੈਂ ਆਪਣੇ ਆਪ ਹੀ ਸਿੱਖਿਆ। ਸਿਰਫ ਇੱਕ ਟਰੇ ਜਿਹੜੀ ਮ ਕਾਰ ਸਿੱਖੀ ਆ, ਉਹ ਮੇਰੇ ਇੱਕ ਦੋਸਤ ਸੀਗੇ ਕਾਰਪੋਰੇਸ਼ਨ ਦੇ ਵਿੱਚ, ਉਹ ਬੜੀ ਦੇਰ ਦੀ ਗੱਲ ਹੈ ਜੀ, ਮੇਰੇ ਮੈਰਿਜ ਤੋਂ ਵੀ ਪਹਿਲਾਂ ਦੀ ਗੱਲ ਆ। ਉਹਨਾਂ ਨੇ ਮੈਨੂੰ ਸਿਰਫ ਤਿੰਨ ਜਾਂ ਚਾਰ ਦਿਨ ਗੱਡੀ ਸਿਖਾਈ ਸੀਗੀ। ਉਹਨਾਂ ਨੇ ਮੈਨੂੰ ਗੇਅਰਾਂ ਬਾਰੇ ਦੱਸਤਾ ਸੀ, ਸਟੇਰਿੰਗ ਬਾਰੇ ਦੱਸਤਾ ਸੀ, ਬਾਕੀ ਮੇਰੀ ਆਪਣੀ ਮਿਹਨਤ ਹੈ ਜੀ।
ਜਦੋਂ ਤੁਸੀਂ ਆਪਣੇ ਆਰਟੀਫਿਸ਼ਅਲ ਲੱਤਾਂ ਦੇ ਉੱਤੇ ਆਏ ਹੋ ਅਤੇ ਤੁਹਾਨੂੰ ਤੁਹਾਨੂੰ ਤੁਰਨ ਦੇ ਵਿੱਚ ਔਰ ਪਹਿਲੀ ਇੱਕ ਨੋਰਮਲ ਲਾਈਫ ਦੇ ਤੁਰਨ ਦੇ ਵਿੱਚ ਇੱਕ ਡਿਫੀਕਲਟੀ ਤਾਂ ਜ਼ਰੂਰ ਹੋਈ ਹੋਊਗੀ, ਇੱਕ ਤੁਹਾਨੂੰ ਫਰਕ ਤਾਂ ਜ਼ਰੂਰ ਦਿਖਾਈ ਦਿੱਤਾ। ਉਹ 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 ਕੀ ਉਹ ਉਦੋਂ ਉਸ ਟਾਈਮ ਤੁਸੀਂ ਕੀ ਮਹਿਸੂਸ ਕੀਤਾ?
ਸਰ, ਮੈਂ ਆਪਣੇ ਆਪ ਨੂੰ ਇਹ ਕਦੇ ਕਿਸੇ ਤੋਂ ਘੱਟ ਨਹੀਂ ਸਮਝਿਆ ਜੀ। ਮੇਰੀਆਂ ਲੈਗਜ਼ ਨਹੀਂ ਵੀ ਹੈਗੀਆਂ, ਮੈਂ ਤੁਹਾਨੂੰ ਹੁਣ ਵੀ ਤੁਰ ਕੇ ਦਿਖਾਵਾਂਗਾ। ਮੈਨੂੰ ਇਹ ਮਹਿਸੂਸ ਨਹੀਂ ਹੁੰਦਾ ਕਿ ਮੇਰੀ ਲੈਗਜ਼ ਹੈ ਨਹੀਂ। ਮੈਂ ਲੋਕਾਂ ਨੂੰ ਗੱਡੀਆਂ ਵੀ ਸਿਖਾਈਆਂ। ਮੇਰੇ ਕੋਲ ਘੱਟੋ ਘੱਟ ਨਹੀਂ ਡੇਢ ਪੌਣੇ ਦੋ ਸੌ ਕੁੜੀਆਂ ਨੇ ਗੱਡੀ ਸਿੱਖੀ ਆ, ਬੰਦਿਆਂ ਨੇ ਗੱਡੀ ਸਿੱਖੀ ਆ, ਗੱਡੀ ਵੀ ਉਹਨਾਂ ਦੀ ਜੀ। ਮੈਂ ਮੇਰੇ ਕੋਲ ਆਪਣੀ ਗੱਡੀ ਨਹੀਂ, ਉਹਨਾਂ ਦੀ ਇਹ ਗੱਡੀ ਆ। ਉਹਨਾਂ ਦੀ ਗੱਡੀ ਜਾ ਕੇ ਸਿਖਾਉਂਦਾ ਔਰ ਉਹ ਇੰਨੀਆਂ ਪਰਫੈਕਟ ਗੱਡੀਆਂ ਚਲਾਉਂਦੀਆਂ ਕਿ ਉਹ ਮੈਨੂੰ ਅੱਗੇ ਰੈਫਰ ਕਰਦੀਆਂ ਕਿ ਇਹਨਾਂ ਤੋਂ ਗੱਡੀ ਸਿੱਖੋ।
ਕੀ ਤੁਸੀਂ ਗੱ ਆਪਣੀ ਕਾਰ ਡਰਾਈਵਿੰਗ ਦੀ ਟ੍ਰੇਨਿੰਗ ਦਿੰਦੇ ਹੋ ਜਾਂ ਵੈਸੇ ਸਿਖਾਉਂਦੇ ਹੋ?
ਨਹੀਂ, ਵੈਸੇ ਸ਼ੌਂਕੀਆ ਤੌਰ 'ਤੇ ਸਿਖਾਉਂਦਾ ਜੀ।
ਜੀ ਜੀ ਜੀ। ਉੱਦਾਂ ਤੁਸੀਂ ਪੇਸ਼ੇ ਵਜੋਂ ਕੀ ਕੰਮ ਕਰਦੇ ਹੋ?
ਮੇਰਾ ਮੈ ਮੈਟਰੀਮੋਨੀ ਮੈਂ ਮੈਰਿਜ ਬਿਊਰੋ ਹੈ, ਠੀਕ ਹੈ ਜੀ, ਮੈਂ ਰਿਸ਼ਤੇ ਕਰਵਾਉਂਦਾ।
ਜੀ ਜੀ ਜੀ। ਤੁਹਾਨੂੰ ਇਸ ਇਹਨਾਂ ਹਾਲਾਤਾਂ ਦੇ ਵਿੱਚ ਤੁਹਾਨੂੰ ਸਰਕਾਰ ਵੱਲੋਂ ਕੁਛ ਸਹਿਯੋਗ ਮਿਲਿਆ ਐਜ਼ ਏ ਹੈਂਡੀਕੈਪਟ ਵਜੋਂ?
ਨਹੀਂ ਜੀ, ਮੈਨੂੰ ਸਿਰਫ ਪੈਨਸ਼ਨ ਆਉਂਦੀ ਹੈ ਜੀ ਪੰਦਰਾਂ ਸੌ ਰੁਪਈਆ, ਹੋਰ ਕੋਈ ਨਹੀਂ ਆਉਂਦੀ। ਮੈਂ Bhagwant Mann ਜੀ ਨੂੰ ਇੱਕ ਐਪਲੀਕੇਸ਼ਨ ਵੀ ਲਾਈ ਸੀ। ਮੈਂ ਇੱਕ ਮਕਾਨ ਲਿਆ, ਮੈਂ ਉਹ ਮਕਾਨ ਮੇਰੇ ਮੈਂ ਮੇਰਾ ਖਿਆਲ ਹੈ ਛੇ ਸਾਲ ਹੋ ਗਏ ਲਏ ਨੂੰ, ਤੇਰ੍ਹਾਂ ਸਾਲ ਦਾ ਲੋਨ ਸੀਗਾ ਉਹਦੇ 'ਤੇ। ਅਤੇ ਮੇਰਾ ਨਾ ਇੱਕ ਸੰਨ ਇੱਕੀ ਦੇ ਵਿੱਚ ਮੇਰੇ ਬੇਟੇ ਦਾ ਵੀ ਐਕਸੀਡੈਂਟ ਹੋ ਗਿਆ। ਮੈਂ ਸੌ ਪਰਸੈਂਟ ਹੈਂਡੀਕੈਪ ਹੈ, ਮੇਰਾ ਬੇਟਾ ਅੱਸੀ ਪਰਸੈਂਟ ਹੈਂਡੀਕੈਪ ਹੈ। ਉਹਦੀ ਵੀ ਲੱਤ ਕੱਟੀ ਗਈ, ਬਲੈਰੋ ਗੱਡੀ ਨੇ ਮਾਰਿਆ ਸੀ, ਚੱਕ ਕੇ ਉੱਪਰੋਂ ਲੰਘਾ ਕੇ ਲੈ ਗਿਆ। ਮੈਂ ਇੱਕ ਦਰਖਾਸਤ ਲਗਾਈ ਸੀਗੀ Bhagwant Mann ਜੀ ਨੂੰ ਕਿ ਮੇਰਾ ਜਿਹੜਾ ਲੋਨ ਆ ਉਹਦੀ ਮੈਨੂੰ ਹੈਲਪ ਕੀਤੀ ਜਾਵੇ, ਅਤੇ ਬਾਕੀ ਮੈਂ ਰੋਟੀ ਪਾਣੀ ਦੀ ਕੋਈ ਨਹੀਂ ਕਹਿੰਦਾ, ਬਸ ਮੈਨੂੰ ਸਿਰਫ ਇੱਕ ਪੰਦਰਾਂ ਸੌ ਉਹ ਉਹ ਆਉਂਦੀ ਪੈਨਸ਼ਨ ਆਉਂਦੀ ਹੈ ਬਸ, ਹੋਰ ਮੈਨੂੰ ਕੋਈ ਉਹ ਨਹੀਂ ਹੈ।
ਉਹਨਾਂ ਲੋਕਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਜਿਨ੍ਹਾਂ ਦੇ ਪਰਮਾਤਮਾ ਨੇ ਅੰਗ ਪੈਰ ਪੂਰੇ ਦਿੱਤੇ ਆ, ਉਹ ਕੰਮ ਨਹੀਂ ਕਰਦੇ, ਵਿਹਲੇ ਬੈਠੇ ਆ, ਨਸ਼ਿਆਂ ਵਿੱਚ ਆਪਣੀ ਤੇ ਆਪਣੀ ਤਾਂ ਜ਼ਿੰਦਗੀ ਖਰਾਬ ਕਰ ਹੀ ਰਹੇ ਆ ਔਰ ਘਰਦਿਆਂ ਨੂੰ ਵੀ ਪਰੇਸ਼ਾਨ ਕੀਤਾ ਹੋਇਆ? ਜਿਸ ਜਿਸ ਤਰ੍ਹਾਂ ਕਿ ਪਰਮਾਤਮਾ ਨੇ ਤੁਹਾਨੂੰ ਇੱਕ ਹਿੰਮਤ ਦਿੱਤੀ ਆ, ਇੱਕ ਹੈਂਡੀਕੈਪਟ ਹੋਣ ਦੇ ਬਾਵਜੂਦ, ਲੱਤਾਂ ਕੱਟੀਆਂ ਹੋਣ ਦੇ ਬਾਵਜੂਦ ਵੀ ਤੁਸੀਂ ਹਿੰਮਤ ਕਰਕੇ ਕੰਮ ਕਰ ਰਹੇ ਹੋ, ਉਹਨਾਂ ਲੋਕਾਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ?
ਸਰ, ਉਹ ਆਪ ਜਿਹੜੇ ਬੰਦੇ ਦੀ ਕਿਸੇ ਦੀ ਵੀ ਲੱਤ ਜਾਂ ਬਾਂਹ ਕੱਟੀ ਜਾਂਦੀ ਆ, ਉਹ ਕਿਸੇ 'ਤੇ ਡਿਪੈਂਡ ਜਾਣ ਕੇ ਹੋ ਜਾਂਦਾ। ਜੇ ਉਹ ਚਾਹਵੇ ਤਾਂ ਮੇਰੇ ਖਿਆਲ ਨਾਲ ਡਿਪੈਂਡ ਹੋਣ ਦੀ ਲੋੜ ਨਹੀਂ ਹੈਗੀ। ਆਪ ਹਿੰਮਤ ਕਰੇ ਤਾਂ ਸਭ ਕੁਛ ਕਰ ਸਕਦਾ। ਜੇ ਉਹ ਆਪ ਹੀ ਕਵੇ ਵੀ ਹੁਣ ਤਾਂ ਮੇਰੀ ਲੱਤ ਕੱਟੀ ਗਈ ਹੈ ਜੀ, ਮੈਂ ਤਾਂ ਤੁਰ ਨਹੀਂ ਸਕਦਾ ਜੀ, ਮੇਰੀ ਬਾਂਹ ਕੱਟੀ ਗਈ ਆ, ਮੈਂ ਕੰਮ ਨਹੀਂ ਕਰ ਸਕਦਾ, ਇਹ ਤਾਂ ਜੀ ਕਹਿਣ ਦੀਆਂ ਗੱਲਾਂ। ਉਹ ਤਾਂ ਉਹ ਉਹਦੀ ਆਪਣੀ will power ਖਤਮ ਹੈ ਜੀ। ਉਹਨੂੰ will power ਪੱਕੀ ਪੂਰੀ ਹੋਣੀ ਚਾਹੀਦੀ ਅੰਦਰੋਂ ਕਿ ਮੈਂ ਇਹ ਕੰਮ ਕਰਾਂ, ਮੈਂ ਇਸ ਕੰਮ ਮਤਲਬ ਕਿ ਜੋ ਰੱਬ ਨੇ ਮੈਨੂੰ ਦਿੱਤਾ ਉਸ ਤੋਂ ਵੱਧ ਬਣ ਕੇ ਦਿਖਾਵਾਂ। ਠੀਕ ਹੈ ਜੀ। ਜਿਹੜੇ ਨਸ਼ੇ ਕਰਦੇ ਆ ਜੀ, ਉਹ ਬਹੁਤ ਮਾੜੀ ਗੱਲ ਆ, ਉਹਨਾਂ ਨੂੰ ਨਸ਼ੇ ਨਹੀਂ ਕਰਨੇ ਚਾਹੀਦੇ। ਉਹ ਤਾਂ ਮੇਰੇ ਨਾਲੋਂ ਵੀ, ਹੈਂਡੀਕੈਪ ਨਾਲੋਂ ਵੀ ਮਾੜਾ ਕੰਮ ਹੈ, ਕਿਉਂਕਿ ਉਹਨਾਂ ਦੀ ਤਾਂ ਮੌਤ ਹੈ ਜੀ, ਲਾਸਟ ਤਾਂ ਮੌਤ ਹੈ। ਅਸੀਂ ਤਾਂ ਫੇਰ ਜਿੰਦੇ ਹਾਂ, ਉਹਨਾਂ ਦੀ ਤਾਂ ਹੈ ਹੀ ਨਹੀਂ ਵੀ ਕਦੋਂ ਮਰ ਜਾਣਾ ਜੀ ਉਹਨਾਂ ਨੇ।
ਜੀ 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 ਤੁਸੀਂ ਇੱਕ ਬਹੁਤ ਹੀ ਹਿੰਮਤ ਰੱਖ ਕੇ, ਫਿਰ ਵੀ ਜ਼ਿੰਦਗੀ ਦਾ ਇੱਕ ਜਜ਼ਬਾ ਰੱਖ ਕੇ ਤੁਸੀਂ ਹਰ ਕੰਮ ਨੂੰ ਤੁਸੀਂ ਕਰਦੇ ਹੋ। ਤੁਸੀਂ ਬਾਈਕ ਵੀ ਚਲਾਉਂਦੇ ਹੋ, ਤੁਸੀਂ ਗੱਡੀ ਵੀ ਚਲਾਉਂਦੇ ਹੋ, ਆਫਿਸ ਵਿੱਚ ਜਾਂਦੇ ਹੋ, ਤੁਸੀਂ ਕੰਮ ਵੀ ਕਰਦੇ ਹੋ। ਸੋ ਕਿਤੇ ਨਾ ਕਿਤੇ ਜਾ ਕੇ ਨਾ ਜੋ ਵੀ ਪਰਸਨ ਤੁਹਾਨੂੰ ਦੇਖ ਰਹੇ ਹੋਣਗੇ, ਉਹ ਤੁਹਾਡੀ ਇਸ ਇਸ ਹਿੰਮਤ ਦੀ ਦਾਦ ਜ਼ਰੂਰ ਦੇਣਗੇ। ਅਤੇ ਜਾਂਦੇ ਜਾਂਦੇ ਸਾਡੇ ਇੱਕ ਦਰਸ਼ਕਾਂ ਨੂੰ ਇੱਕ ਛੋਟਾ ਜਿਹਾ ਮੈਸੇਜ ਲਗਾ ਦਿਓ ਤਾਂ ਜੋ ਪਰਸਨ ਸਰੀਰਕ ਤੌਰ 'ਤੇ ਬੇਸ਼ੱਕ ਹੈਂਡੀਕੈਪਟ ਹੋ ਜਾਵੇ, ਲੇਕਿਨ ਉਹ ਆਪਣੀ ਹਿੰਮਤ ਨਾ ਹੋਵੇ ਇੱਕ ਹਾਰੇ ਉਹ, ਬਸ ਉਹਦੇ ਬਾਰੇ ਇੱਕ ਛੋਟਾ ਜਿਹਾ ਇੱਕ ਮੈਸੇਜ ਲਗਾ ਦਿਓ ਜਰਾ।
ਸਰ, ਮੈਂ ਇਹ ਗੱਲ ਪਹਿਲਾਂ ਹੀ ਕਹਿ ਚੁੱਕਿਆ ਕਿ ਜਦੋਂ ਤੁਹਾਡੇ ਅੰਦਰ will power ਹੈ, ਤੁਸੀਂ ਕੰਮ ਕੋਈ ਕਰਨਾ ਚਾਹੋ, ਕੋਈ ਕੰਮ ਇਹ ਨਹੀਂ ਹੈਗਾ ਕਿ ਤੁਸੀਂ ਕਰ ਨਹੀਂ ਸਕਦੇ। ਤੁਸੀਂ ਮੇਰੇ ਕੋਲ ਕੋਈ ਵੀ ਕੰਮ ਕਹੋ ਵੀ ਆਹ ਕਰਨਾ, ਤੁਸੀਂ ਮੈਨੂੰ ਹੁਣ ਕਹੋ ਨਾ ਵੀ ਚੰਡੀਗੜ੍ਹ ਜਾਣਾ, ਤਾਂ ਮੈਂ ਤੁਹਾਨੂੰ ਐਕਟਿਵਾ 'ਤੇ ਚੰਡੀਗੜ੍ਹ ਜਾ ਕੇ ਦਿਖਾ ਦਾਂਗਾ। ਤੁਸੀਂ ਮੈਨੂੰ ਕਹੋ ਨਾ ਫਲਾਣੀ ਜਗ੍ਹਾ 'ਤੇ ਐਕਟਿਵਾ 'ਤੇ ਜਾਣਾ, ਤਾਂ ਮੈਂ ਜਾ ਕੇ ਦਿਖਾ ਦੂੰਗਾ। ਅਗਰ ਮੈਂ ਖੁਦ ਹੀ ਨਹੀਂ ਜਾਣਾ ਚਾਹੂੰਗਾ ਤਾਂ ਉਹ ਉਹ ਕੀ ਕਰਨਗੇ ਜੀ? ਤੁਸੀਂ ਜਿਹੜਾ ਭਲੇ ਚੰਗੇ ਉਹ ਵੀ ਨਹੀਂ ਜਾਂਦੇ।
ਜੀ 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 ਜਿਵੇਂ ਕਹਿੰਦੇ ਨੇ ਕੰਮ ਕਰਨ ਦੇ ਸੌ ਤਰੀਕੇ ਹੁੰਦੇ ਨੇ, ਕੰਮ ਨਾ ਕਰਨ ਦੇ ਸੌ ਬਹਾਨੇ ਹੁੰਦੇ ਨੇ। ਸੋ ਇਹਨਾਂ ਨੇ ਆਪਣੀ ਇੱਕ ਲਾਈਫ ਨੂੰ ਇੱਕ ਇੱਕ ਹੌਸਲਾ ਸਟਰੋਂਗ ਬਣ ਕੇ ਹੌਸਲੇ ਦੇ ਨਾਲ ਜ਼ਿੰਦਗੀ ਜੀ ਆ ਔਰ ਇਸ ਟਾਈਮ ਇਹ ਜ਼ਿੰਦਗੀ ਦੇ ਹਰ ਚੈਲੰਜ ਨੂੰ ਐਕਸੈਪਟ ਕਰ ਰਹੇ ਨੇ, ਇੱਕ ਨੋਰਮਲ ਇਨਸਾਨਾਂ ਵਾਂਗੂ ਜ਼ਿੰਦਗੀ ਜੀ ਰਹੇ ਨੇ। ਸੋ ਅਸੀਂ ਵੀ ਤੁਹਾਨੂੰ ਕਹਾਂਗੇ ਵੀ ਅਗਰ ਤੁਹਾਨੂੰ ਵੀ ਕੁਛ ਪ੍ਰੋਬਲਮ ਆ ਜਾਂਦੀ ਆ ਤੁਹਾਡੀ ਜ਼ਿੰਦਗੀ ਦੇ ਵਿੱਚ, ਤੁਹਾਡੀ ਬਾਂਹ ਜਾਂ ਲੱਤ ਨੂੰ ਪ੍ਰੋਬਲਮ ਆ ਜਾਂਦੀ ਹੈ, ਤਾਂ ਤੁਸੀਂ ਹਿੰਮਤ ਨਾ ਹਾਰੋ। ਇਹਨਾਂ ਨੂੰ ਦੇਖੋ ਕਿੰਨੇ ਸਟਰੋਂਗ ਹੋ ਕੇ ਹੋ ਕੇ ਕਿੰਨੀ ਹਿੰਮਤ ਦੇ ਨਾਲ ਆਪਣੀ ਜ਼ਿੰਦਗੀ ਦੇ, ਆਪਣੇ ਘਰੇਲੂ ਕੰਮ, ਆਪਣੇ ਆਫਿਸ ਦੇ ਕੰਮ ਕਰ ਰਹੇ ਨੇ। ਸੋ ਤੁਸੀਂ ਵੀ ਇਸ ਤਰ੍ਹਾਂ ਆਪਣੇ ਆਪ ਨੂੰ ਸਟਰੋਂਗ ਕਰੋ ਅਤੇ ਜ਼ਿੰਦਗੀ ਦੇ ਹਰ ਕੰਮ ਵਿੱਚ ਤੁਸੀਂ ਸਫਲ ਹੋ ਸਕਦੇ ਹੋ। ਇਸ ਦੇ ਨਾਲ ਹੀ ਕੈਮਰਾ ਪਰਸਨ ਕੁਲਦੀਪ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।